ਮੇਰੇ ਹੱਕ ‘ਚ ਆਣ ਖਲੋ ਜਾਵੀਂ, ਇਹਨਾਂ ਲਾਵਾਰਿਸ ਬੋਲਾਂ ਦੀ ਪਛਾਣ ਹੋ ਜਾਵੀਂ।
ਕਿਆ ਬਾਤ ਹੈ,
ਮੇਰੇ ਹੱਕ ‘ਚ ਆਣ ਖਲੋ ਜਾਵੀਂ, ਇਹਨਾਂ ਲਾਵਾਰਿਸ ਬੋਲਾਂ ਦੀ ਪਛਾਣ ਹੋ ਜਾਵੀਂ। ਬਣ ਕੇ ਰਹੀਂ ਹਕੀਕਤ ਸਦਾ, ਐਵੇਂ ਨਾ ਕਿਧਰੇ ਯਾਦ ਹੋ ਜਾਵੀਂ।
ਹਾਏ ਹਾਏ,
ਭੀੜ ਬੜੀ ਏ, ਭੀੜ ਬੜੀ ਏ ਇਸ ਮੇਲੇ ਵਿੱਚ, ਹੱਥ ਫੜ ਕੇ ਰੱਖੀਂ, ਐਵੇਂ ਨਾ ਕਿਤੇ ਖੋ ਜਾਵੀਂ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਜੀ,
ਅਣਜਾਣ ਏ ਪ੍ਰੀਤ ਹਜੇ ਇਸ਼ਕ ਦੀਆਂ ਰਸਮਾਂ ਤੋਂ, ਅਣਜਾਣ ਏ ਪ੍ਰੀਤ ਹਜੇ ਇਸ਼ਕ ਦੀਆਂ ਰਸਮਾਂ ਤੋਂ, ਭਟਕ ਗਿਆ ਤਾਂ ਸੰਭਾਲ ਲਈਂ, ਕਿਤੇ ਤੂੰ ਵੀ ਨਾ ਕਸਮਾਂ ਤੋੜ ਜਾਵੀਂ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਤੇ ਤੂੰ ਵੀ ਨਾ ਕਸਮਾਂ ਤੋੜ ਜਾਵੀਂ।
ਬਸ ਮੇਰੇ ਹੱਕ ‘ਚ ਆਣ ਖਲੋ ਜਾਵੀਂ, ਇਹਨਾਂ ਲਾਵਾਰਿਸ ਬੋਲਾਂ ਦੀ ਪਛਾਣ ਹੋ ਜਾਵੀਂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਸੋਹਣਾ।
ਮੇਰੇ ਉੱਤੇ ਅਹਿਸਾਨ ਇੱਕ ਕਰ ਦੇ, ਦਿਲ ਮੇਰੇ ਵਿੱਚ ਖੁਸ਼ੀਆਂ ਭਰ ਦੇ।
ਕਿਆ ਬਾਤ
ਮੇਰੇ ਉੱਤੇ ਅਹਿਸਾਨ ਇੱਕ ਕਰ ਦੇ, ਦਿਲ ਮੇਰੇ ਵਿੱਚ ਖੁਸ਼ੀਆਂ ਭਰ ਦੇ। ਤੇਰਾ ਤਾਂ ਹੋ ਨਹੀਂ ਸਕਿਆ, ਮੈਨੂੰ ਹੀ ਮੇਰੇ ਵੱਲ ਕਰ ਦੇ। ਤੇਰਾ ਤਾਂ ਹੋ ਨਹੀਂ ਸਕਿਆ, ਮੈਨੂੰ ਹੀ ਮੇਰੇ ਵੱਲ ਕਰ ਦੇ। ਅੱਜ ਵੀ ਗੁੰਮ ਜਾਂਦਾ ਹਾਂ ਤੇਰੀਆਂ ਯਾਦਾਂ ਵਿੱਚ, ਅੱਜ ਵੀ ਗੁੰਮ ਜਾਂਦਾ ਹਾਂ ਤੇਰੀਆਂ ਯਾਦਾਂ ਵਿੱਚ, ਇਹਨਾਂ ਨੂੰ ਮੇਰੇ ਅੰਦਰੋਂ ਕੱਢ ਦੇ। ਰੂਹ ਉੱਤੇ ਹੈ ਤੇਰਾ ਕਾਬੂ, ਰੂਹ ਉੱਤੇ ਹੈ ਤੇਰਾ ਕਾਬੂ, ਇਹਨੂੰ ਮੇਰੇ ਜਿਸਮ ਚੋਂ ਕੱਢ ਦੇ। ਸੁੱਕ ਗਿਆ ਏ ਬਿਨ ਬਰਸਾਤ ਦੇ, ਸੁੱਕ ਗਿਆ ਏ ਬਿਨ ਬਰਸਾਤ ਦੇ, ਇਸ ਬੂਟੇ ਨੂੰ ਜੜ੍ਹ ਤੋਂ ਵੱਢ ਦੇ।
ਕਿਆ ਬਾਤ ਹੈ, ਕਿਆ ਬਾਤ,
ਅੱਗੇ ਲਾਈਨ ਬਹੁਤ ਵਧੀਆ। ਤੂੰ ਵੱਖ ਹੋ ਗਈ ਸਹੀ ਏ, ਤੂੰ ਵੱਖ ਹੋ ਗਈ ਸਹੀ ਏ, ਪਰ ਮੇਰੇ ਚਾਅ ਮੇਰੇ ਹੱਥਾਂ ਤੇ ਰੱਖ ਦੇ। ਤੂੰ ਵੱਖ ਹੋ ਗਈ ਸਹੀ ਏ, ਪਰ ਮੇਰੇ ਚਾਅ ਮੇਰੇ ਹੱਥਾਂ ਤੇ ਰੱਖ ਦੇ। ਮੇਰੇ ਤੇ ਅਹਿਸਾਨ ਇੱਕ ਕਰ ਦੇ, ਦਿਲ ਮੇਰੇ ਵਿੱਚ ਖੁਸ਼ੀਆਂ ਭਰ ਦੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਸੋਹਣਾ।
ਹੱਸ ਕੇ ਜ਼ਿੰਦਗੀ ਗੁਜ਼ਾਰਦੇ ਰਹੇ ਹਾਂ, ਦਰਦਾਂ ਨੂੰ ਵੀ ਸਵੀਕਾਰਦੇ ਰਹੇ ਹਾਂ। ਹੱਸ ਕੇ ਜ਼ਿੰਦਗੀ ਗੁਜ਼ਾਰਦੇ ਰਹੇ ਹਾਂ, ਦਰਦਾਂ ਨੂੰ ਵੀ ਸਵੀਕਾਰਦੇ ਰਹੇ ਹਾਂ। ਵੈਰੀਆਂ 'ਚ ਹੋਵੇ ਸੱਜਣ ਜੇ, ਜਿੱਤ ਕੇ ਵੀ ਹਾਰਦੇ ਰਹੇ ਹਾਂ,
ਕਿਆ ਬਾਤ ਹੈ, ਕਿਆ ਬਾਤ ਹੈ, ਵੈਰੀਆਂ ਚ ਹੋਵੇ ਸੱਜਣ ਜੇ ਜਿੱਤ ਕੇ ਵੀ ਹਾਰਦੇ ਰਹੇ।
ਹਾਰਦੇ ਰਹੇ ਹਾਂ। ਸਾਡੀ ਕੁਝ ਖਾਸ ਜਗ੍ਹਾ ਨਹੀਂ ਦੁਨੀਆ ਦੇ ਵਿੱਚ, ਸਾਡੀ ਕੁਝ ਖਾਸ ਜਗ੍ਹਾ ਨਹੀਂ ਦੁਨੀਆ ਦੇ ਵਿੱਚ, ਭੁੱਖੇ ਰਹੇ ਹਾਂ ਤਾਂ ਸਤਿਕਾਰਦੇ ਰਹੇ ਹਾਂ। ਪਤਾ ਏ ਤੂੰ ਨਹੀਂ ਆਉਣਾ, ਪਤਾ ਏ ਤੂੰ ਨਹੀਂ ਆਉਣਾ, ਤਾਂ ਵੀ ਤੈਨੂੰ ਪੁਕਾਰਦੇ ਰਹੇ ਹਾਂ।
ਕਿਆ ਬਾਤ ਹੈ, ਕਿਆ ਬਾਤ ਹੈ,
ਆ ਲਾਈਨ ਬਹੁਤ ਵਧੀਆ। ਕੀ ਹੋਇਆ ਅੱਜ ਤੂੰ ਨਹੀਂ ਏ, ਕੀ ਹੋਇਆ ਅੱਜ ਤੂੰ ਨਹੀਂ ਏ, ਪਰ ਸੱਤ ਸਾਲ ਤੇਰੇ ਹੱਕਦਾਰ ਤੇ ਰਹੇ ਹਾਂ।
ਹਾਏ ਹਾਏ,
ਹੱਸ ਕੇ ਜ਼ਿੰਦਗੀ ਗੁਜ਼ਾਰਦੇ ਰਹੇ ਹਾਂ, ਹੱਸ ਕੇ ਜ਼ਿੰਦਗੀ ਗੁਜ਼ਾਰਦੇ ਰਹੇ ਹਾਂ, ਦਰਦਾਂ ਨੂੰ ਵੀ ਸਵੀਕਾਰਦੇ ਰਹੇ ਹਾਂ।
ਕਿਆ ਬਾਤ ਹੈ ਜੀ, ਬਹੁਤ ਸੋਹਣਾ।
ਕਿਉਂ ਕਵਾਂ ਤੂੰ ਮੁੜ ਕੇ ਆ ਜਾ, ਦਿਲ ਮੇਰੇ ਵਿੱਚ ਫੇਰਾ ਪਾ ਜਾ। ਕਿਉਂ ਕਵਾਂ ਤੂੰ ਮੁੜ ਕੇ ਆ ਜਾ, ਦਿਲ ਮੇਰੇ ਵਿੱਚ ਫੇਰਾ ਪਾ ਜਾ। ਇਸ਼ਕ ਮੇਰੇ ਦਾ ਕਿਉਂ ਤੇਰੇ ਤੇ ਬੋਝ ਮੈਂ ਪਾਵਾਂ। ਤੂੰ ਖੁਸ਼ ਏ ਦੁਨੀਆ ਆਪਣੀ 'ਚ, ਇਹ ਦੇਖ ਕਿਉਂ ਮੈਂ ਸਾੜਾ ਖਾਵਾਂ।
ਹੱਸਦਾ ਹਾਂ ਹੁਣ ਮੈਂ ਵੀ ਪਰ, ਹੱਸਦਾ ਹਾਂ ਹੁਣ ਮੈਂ ਵੀ ਪਰ ਕਿਸੇ ਦੀ ਗੱਲ ਦਿਲ ਤੇ ਨਾ ਲਾਵਾਂ। ਜ਼ਿੰਦਗੀ ਚੱਲਦੀ ਤੇਰੀ ਯਾਦ ਸਹਾਰੇ, ਯਾਦ ਨੇ ਮੈਨੂੰ ਜੋ ਦਿਨ ਸੀ ਗੁਜ਼ਾਰੇ। ਜ਼ਿੰਦਗੀ ਚੱਲਦੀ ਤੇਰੀ ਯਾਦ ਸਹਾਰੇ, ਯਾਦ ਨੇ ਮੈਨੂੰ ਜੋ ਦਿਨ ਸੀ ਗੁਜ਼ਾਰੇ। ਵਕਤਾਂ ਦਾ ਪਹੀਆ ਰੁਕਿਆ ਨਹੀਂ, ਹੁਣ ਜ਼ਿੰਦਗੀ ਇਹਦੇ ਨਾਲ ਚਲਾਵਾਂ। ਵਕਤਾਂ ਦਾ ਪਹੀਆ ਰੁਕਿਆ ਨਹੀਂ, ਹੁਣ ਜ਼ਿੰਦਗੀ ਇਹਦੇ ਨਾਲ ਚਲਾਵਾਂ। ਜਿੰਨੀ ਬੀਤੀ ਵਧੀਆ ਬੀਤੀ, ਕਿਉਂ ਕਵਾਂ ਮੈਨੂੰ ਮਿਲੀਆਂ ਸਜ਼ਾਵਾਂ। ਕਿਉਂ ਕਵਾਂ ਮੈਨੂੰ ਮਿਲੀਆਂ ਸਜ਼ਾਵਾਂ। ਕਿਉਂ ਕਵਾਂ ਤੂੰ ਮੁੜ ਕੇ ਆ ਜਾ, ਦਿਲ ਮੇਰੇ ਵਿੱਚ ਫੇਰਾ ਪਾ ਜਾ। ਇਸ਼ਕ ਮੇਰੇ ਦਾ ਕਿਉਂ ਤੇਰੇ ਤੇ ਬੋਝ ਮੈਂ ਪਾਵਾਂ। ਇਸ਼ਕ ਮੇਰੇ ਦਾ ਕਿਉਂ ਤੇਰੇ ਤੇ ਬੋਝ ਮੈਂ ਪਾਵਾਂ। ਕੀ ਅੰਜਾਮ ਸੁਣਾਵਾਂ ਇਸ਼ਕੇ ਸਜ਼ਾਵਾਂ ਦਾ, ਕਿਉਂਕਿ ਮੈਂ ਹਿਸਾਬ ਨਹੀਂ ਰੱਖਿਆ ਕੀਤੀਆਂ ਵਫਾਵਾਂ ਦਾ। ਕੀ ਅੰਜਾਮ ਸੁਣਾਵਾਂ ਇਸ਼ਕੇ ਸਜ਼ਾਵਾਂ ਦਾ, ਮੈਂ ਹਿਸਾਬ ਨਹੀਂ ਰੱਖਿਆ ਕੀਤੀਆਂ ਵਫਾਵਾਂ ਦਾ। ਇੱਕ ਸਾਥੀ ਸੀ ਬਣਾਇਆ ਰਾਹਾਂ ਦਾ, ਕੀ ਪਤਾ ਉਹਨੇ ਮੁੱਕਰ ਜਾਣਾ। ਇੱਕ ਸਾਥੀ ਸੀ ਬਣਾਇਆ ਰਾਹਾਂ ਦਾ, ਕੀ ਪਤਾ ਉਹਨੇ ਮੁੱਕਰ ਜਾਣਾ। ਹੁਣ ਸੁੰਨਾ ਹੋ ਗਿਆ ਵਿਹੜਾ ਮੇਰਾ, ਮੈਂ ਨਹੀਂ ਹੁਣ ਘਰ ਜਾਣਾ। ਸੁੰਨਾ ਹੋ ਗਿਆ ਵਿਹੜਾ ਮੇਰਾ, ਮੈਂ ਨਹੀਂ ਹੁਣ ਘਰ ਜਾਣਾ। ਗੁਮਨਾਮ ਸੀ ਇਸ਼ਕ ਮੇਰਾ, ਇਹਨੇ ਗੁਮਨਾਮੀ 'ਚ ਹੀ ਮਰ ਜਾਣਾ। ਗੁਮਨਾਮ ਸੀ ਇਸ਼ਕ ਮੇਰਾ, ਇਹਨੇ ਗੁਮਨਾਮੀ 'ਚ ਹੀ ਮਰ ਜਾਣਾ। Thank you.
ਬਹੁਤ ਹੀ ਵਧੀਆ ਜੀ, ਬਹੁਤ ਹੀ।